ਆਰੰਭ ਕੀਤਾ ਸੀ ਕਿ ਕੱਲ੍ਹ ਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜਨਮ ਸਾਖੀ ਵਿੱਚੋਂ ਅੱਜ ਦੀ ਵਿਚਾਰ ਆਪਾਂ ਕਰਾਂਗੇ ਕਿ ਕੱਲ੍ਹ ਹੀ ਧੰਨ ਧੰਨ ਦੂਜੇ ਪਾਤਸ਼ਾਹ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ, ਜੋ ਕੱਲ੍ਹ ਪ੍ਰਕਾਸ਼ ਦਿਹਾੜਾ ਸੀ, ਜਨਮ ਦਿਹਾੜਾ ਸੀ, ਸੋ ਉਹਨਾਂ ਨੂੰ ਸਮਰਪਿਤ ਅੱਜ ਉਹਨਾਂ ਦੇ ਜੀਵਨ ਦੇ ਬਾਰੇ ਕੁਝ ਕੁ ਵਿਚਾਰਾਂ ਕਰਾਂਗੇ ਆਪਾਂ ਕਿ ਗੁਰੂ ਨਾਨਕ ਦੇਵ ਜੀ ਦਾ ਮਿਲਾਪ, ਕਿ ਗੁਰੂ ਨਾਨਕ ਦੇਵ ਜੀ ਦਾ ਕਿਸ ਤਰ੍ਹਾਂ ਮਿਲਾਪ ਹੋਇਆ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦਾ। ਖੰਡੂਰ ਵਿੱਚ ਭਾਈ ਜੋਧਾ ਨਾਮੀ ਇੱਕ ਜੱਟ ਸਿੱਖ ਰਹਿੰਦਾ ਸੀ, ਜੋ ਸਵੇਰੇ ਤੜਕੇ ਉੱਠ ਕੇ ਇਸ਼ਨਾਨ ਕਰਕੇ ਆਸਾ ਦੀ ਵਾਰ ਬੜੇ ਪ੍ਰੇਮ ਨਾਲ ਪੜ੍ਹਦਾ ਹੁੰਦਾ ਸੀ। ਪਿੰਡ ਦੇ ਕਈ ਆਦਮੀ ਉੱਥੇ ਸ਼ਬਦ ਬਾਣੀ ਸੁਣਨ ਨੂੰ ਆਉਂਦੇ ਸਨ, ਸੰਗਤਾਂ ਜੁੜਦੀਆਂ ਸਨ। ਲਹਿਣੇ ਜੀ ਦਾ ਘਰ ਵੀ ਕੋਲ ਹੀ ਸੀ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦਾ। ਇੱਕ ਦਿਨ ਉਹਨਾਂ ਨੇ ਭਿੰਨੀ ਰੈਣੜੀਏ ਚਮਕਣ ਤਾਰੇ, ਇਹ ਆਪਾਂ ਵਿਚਾਰ ਕੱਲ੍ਹ ਕੀਤੀ ਸੀ। ਦੇਵੀ ਦੇ ਦਰਸ਼ਨ ਕਿਸ ਤਰ੍ਹਾਂ ਕੀਤੇ? ਕਿਉਂਕਿ ਭਾਈ ਲਹਿਣਾ ਜੀ ਗੁਰੂ ਅੰਗਦ ਦੇਵ ਜੀ ਦੇ ਪਿਤਾ ਦੇਵੀ ਦੇ ਦਰਸ਼ਨ ਕਰਾਉਣ ਜਾਂਦੇ ਸੀ ਸੰਗਤਾਂ ਨੂੰ। ਸੋ ਫਿਰ ਉਹਨਾਂ ਨੇ, ਸੰਗਤ ਨੇ ਆਖਿਆ ਭਾਈ ਲਹਿਣੇ ਨੂੰ ਕਿ ਤੇਰੇ ਪਿਤਾ ਜੀ, ਆਪ ਜੀ ਦੇ ਪਿਤਾ ਜੀ ਸਾਨੂੰ ਦੇਵੀ ਦੇ ਦਰਸ਼ਨ ਕਰਾਉਂਦੇ ਸਨ, ਤੇ ਆਪ ਜੀ ਵੀ ਇਸ ਤਰ੍ਹਾਂ ਕਰੋ ਕਿ ਦੇਵੀ ਦੇ ਦਰਸ਼ਨ ਕਰਾਓ ਸੰਗਤਾਂ ਨੂੰ। ਸੋ ਦੇਵੀ ਦੇ ਦਰਸ਼ਨ ਜਦ ਲਹਿਣੇ ਜੀ ਦਾ ਮਨ ਗੁਰੂ ਜੀ ਦੇ ਚਰਨਾਂ ਵਿੱਚ ਲੱਗ ਗਿਆ, ਤਾਂ ਲਹਿਣੇ ਜੀ ਨੇ ਮਨ ਵਿੱਚ ਸਿੱਖੀ ਧਾਰਨ ਕਰਕੇ ਘੁੰਗਰੂ ਦੇਵੀ ਲਾਟਾਂ ਆਦਿ ਵੈਸ ਲਾਹ ਸੁੱਟਿਆ।
ਔਰ ਲਹਿਣਾ ਜੀ ਦੇ ਸਾਥੀ ਦੇਵੀ ਦੇ ਲੈ ਜਾਣ ਵਾਸਤੇ ਬਹੁਤ ਕਹਿਣ ਲੱਗੇ, ਤਾਂ ਉਹਨਾਂ ਇੱਕ ਨਾ ਮੰਨੀ ਤੇ ਆਖਿਆ, ਮੈਨੂੰ ਮੋਖ ਭੋਗ ਦੇਣ ਵਾਲਾ ਪੂਰਾ ਗੁਰੂ ਮਿਲ ਪਿਆ ਹੈ। ਉਹਨਾਂ ਨੇ ਆਖਿਆ, ਜੇ ਪੂਰਾ ਗੁਰੂ ਹੈ ਤਾਂ ਸਾਨੂੰ ਵੀ ਇੱਥੇ ਹੀ ਦੇਵੀ ਦੇ ਦਰਸ਼ਨ ਕਰਾ। ਤਾਂ ਦੂਜੇ ਦਿਨ ਅੰਮ੍ਰਿਤ ਵੇਲੇ ਲਹਿਣਾ ਜੀ ਤੇ ਉਸਦੇ ਸਾਥੀ ਜਦ ਗੁਰੂ ਜੀ ਦੇ ਦਰਸ਼ਨ ਕਰਨ ਆਏ ਤਾਂ ਇੱਕ ਦਿਵਿਆ ਦ੍ਰਿਸ਼ ਰੂਪ ਮਾਈ ਗੁਰੂ ਜੀ ਦੇ ਬੂਹੇ ਅੱਗੇ ਝਾੜੂ ਦਿੰਦੀ ਵੇਖੀ। ਪੁੱਛਣ ਤੇ ਉਸਨੇ ਕਿਹਾ, ਮੈਂ ਉਹੀ ਈਸ਼ਵਰੀ ਮਾਇਆ ਦੇਵੀ ਹਾਂ ਜਿਸ ਦੇ ਤੁਸੀਂ ਯਾਤਰੀ ਹੋ। ਇਹ ਸੱਚੇ ਸਤਿਗੁਰੂ ਸਤ ਹਨ, ਸੰਤਾਂ ਦੇ ਦਰਸ਼ਨ ਦੇਵਤੇ ਹਨ। ਦੇਵੀ ਦੇਵਤੇ ਮਾਇਕ ਪਦਾਰਥ ਦਿੰਦੇ ਹਨ, ਮਾਇਆ ਪਦਾਰਥ ਦਿੰਦੇ ਹਨ। ਸਾਧ ਸੰਗਤ ਜੀ, ਗੁਰੂ ਘਰ ਵਿੱਚ ਮੁਕਤ ਭੁਗਤ ਚਾਰ ਪਦਾਰਥ ਹਨ। ਇਹ ਸੁਣ ਕੇ ਲਹਿਣੇ ਜੀ ਦੇ ਸਾਥੀ ਲਹਿਣਾ ਜੀ ਗੁਰੂ ਜੀ ਦੇ ਪੱਕੇ ਸਿੱਖ ਬਣ ਗਏ। ਭਾਵੇਂ ਲਹਿਣਾ ਜੀ ਖਡੂਰ ਆ ਰਹੇ ਸਨ, ਪਰ ਹਰ ਵੇਲੇ ਉਹਨਾਂ ਦਾ ਧਿਆਨ ਗੁਰੂ ਦੇ ਚਰਨਾਂ ਵਿੱਚ ਹੀ ਰਹਿੰਦਾ ਸੀ। ਇਹਨਾਂ ਦਾ ਦਿਲ ਇਹ ਚਾਹੁੰਦਾ ਸੀ ਕਿ ਗੁਰੂ ਮਹਾਰਾਜ ਦੀ ਹਰ ਵਕਤ ਸੇਵਾ ਕਰਾਂ। ਸੋ ਕੁਝ ਦਿਨ ਪਿੱਛੋਂ ਲਹਿਣਾ ਜੀ ਨੇ ਇੱਕ ਪੰਡ ਲੂਣ ਦੀ ਗੁਰੂ ਕੇ ਲੰਗਰ ਵਾਸਤੇ ਲੈ ਕੇ ਆਪਣੇ ਭਣੇਵੇਂ ਸਮੇਤ ਕਰਤਾਰਪੁਰ ਆਏ। ਅੱਗੇ ਗੁਰੂ ਜੀ ਖੇਤ ਦੀ ਨਦੀਮ ਕੱਢ ਰਹੇ ਸਨ। ਮਾਤਾ ਸੁਲੱਖਣੀ ਜੀ ਪਾਸ ਲੂਣ ਦੀ ਪੰਡ ਸੁੱਟ ਕੇ ਖੇਤ ਵਿੱਚ ਹੀ ਗੁਰੂ ਜੀ ਦੇ ਦਰਸ਼ਨ ਜਾ ਕੀਤੇ। ਗੁਰੂ ਜੀ ਨੇ ਇੱਕ ਪੰਡ ਨਦੀਮ ਦੀ ਗਊਆਂ ਮਹੀਆਂ ਵਾਸਤੇ ਬੰਨ੍ਹੀ ਸੀ। ਗੁਰੂ ਜੀ ਨੇ ਲਹਿਣੇ ਬੰਨੀ ਤੱਕਿਆ ਤਾਂ ਲਹਿਣਾ ਜੀ ਨੇ ਝੱਟ ਮੰਦਾਸਾ ਮਨਾ ਕੇ ਬੰਨ੍ਹ ਕੇ ਚੁੱਕ ਲਿੱਤੀ। ਗੁਰੂ ਮਹਾਰਾਜ ਜੀ ਬਹੁਤ ਖੁਸ਼ ਹੋਏ, ਪ੍ਰਸੰਨ ਹੋਏ। ਘਰ ਆ ਗਏ ਤਾਂ ਮਾਤਾ ਸੁਲੱਖਣੀ ਨੇ ਕਿਹਾ, ਆਪ ਬੜੀ ਬੇਪਰਵਾਹੀ ਕਰਦੇ ਹੋ, ਸਿੱਖ ਦੀ ਸ਼ਰਧਾ ਨਹੀਂ ਰਹਿਣ ਦਿੰਦੇ, ਇਹਦੀ ਪੁਸ਼ਾਕ ਚਿੱਕੜ ਨਾਲ ਭਰ ਗਈ ਹੈ। ਗੁਰੂ ਜੀ ਨੇ ਉੱਤਰ ਦਿੱਤਾ, ਪੰਡ ਚੁੱਕ ਕੇ ਚੁੱਕਣ ਜੋਗੇ ਨੇ ਚੁੱਕ ਲਈ ਹੈ।
ਪੁਸ਼ਾਕ ਚਿੱਕੜ ਨਾਲ ਨਹੀਂ ਲਿਬੜੀ, ਸਗੋਂ ਕੇਸਰ ਨਾਲ ਸਜ ਗਈ ਹੈ। ਸੋ ਪੁਸ਼ਾਕ ਕੇਸਰ ਵਾਲੀ ਹੋ ਗਈ ਹੈ। ਲਹਿਣਾ ਜੀ ਹਰ ਵੇਲੇ ਟਹਿਲ ਸੇਵਾ ਵਿੱਚ ਰਹਿੰਦੇ ਔਰ ਹਰ ਵੇਲੇ ਸ੍ਰੀ ਗੁਰੂ ਨਾਨਕ ਦੇਵ ਜੀ ਸਾਖਿਆਤ ਪਰਮੇਸ਼ਰ ਮੰਨ ਕੇ ਇਹਨਾਂ ਦਾ ਧਿਆਨ ਹਰ ਵੇਲੇ ਕਰਦੇ। ਗੁਰੂ ਨਾਨਕ ਦੇਵ ਜੀ ਸਿਆਲ ਹਾੜ ਡੇਢ ਪਹਿਰ ਰਾਤ ਰਹਿੰਦੀ ਤੋਂ ਨਿਤ ਪ੍ਰਤੀ ਦਰਿਆ ਵਿੱਚ ਕੰਠ ਤੱਕ ਪਾਣੀ ਵਿੱਚ ਚਾਰ ਘੜੀ ਸੂਰਜ ਚੜ੍ਹੇ ਤੱਕ ਖੜ੍ਹੇ ਰਹਿੰਦੇ। ਲਹਿਣਾ ਜੀ ਹਮੇਸ਼ਾ ਨਾਲ ਹੀ ਜਾਣ, ਕਦੇ ਬੈਠੇ ਭਜਨ ਕਰਕੇ ਰਹਿਣ। ਇੱਕ ਦਿਨ ਭਾਈ ਬੁੱਢੇ ਅਜੀਤੇ ਆਦਿਕ ਹੋਰ ਪ੍ਰੇਮੀ ਪੁਰਸ਼ਾਂ ਨੇ ਸਲਾਹ ਕੀਤੀ, ਅਸੀਂ ਵੀ ਗੁਰੂ ਜੀ ਦੇ ਨਾਲ ਰਾਵੀ ਉੱਤੇ ਜਾਇਆ ਕਰੀਏ। ਜਦ ਗਏ ਤਾਂ ਪੋਹ ਦਾ ਮਹੀਨਾ, ਠੰਡੀ ਪੌਣ, ਦਰਿਆ ਦਾ ਕਿਨਾਰਾ ਸੀਤ ਮਾਰੇ ਸੁੰਨ ਹੋ ਕੇ ਕੰਬਣ ਲੱਗ ਗਏ ਤੇ ਘਰ ਨੂੰ ਨੱਠੇ ਤਾਂ ਮੀਂਹ ਤੇ ਗੜਾ ਬਹੁਤ ਪਿਆ, ਬੜਾ ਕਸ਼ਟ ਸਹਾਰਦੇ ਧਰਮਸ਼ਾਲਾ ਪਹੁੰਚੇ। ਲਹਿਣਾ ਜੀ ਉੱਥੇ ਹੀ ਗੁਰੂ ਜੀ ਪਾਸ ਰਹੇ। ਇੱਕ ਦਿਨ ਮੀਂਹ ਬਹੁਤ ਪਿਆ, ਧਰਮਸ਼ਾਲਾ ਦੀ ਕੰਧ ਢਹਿ ਪਈ। ਲਹਿਣਾ ਜੀ ਛਤੀਰ ਹੇਠ ਸਿਰ ਦੇ ਦੇ ਕੇ ਸਾਰੀ ਰਾਤ ਖੜ੍ਹੇ ਰਹੇ, ਗੁਰੂ ਜੀ ਨੂੰ ਨਹੀਂ ਜਗਾਇਆ। ਇੱਕ ਵਾਰੀ ਬਾਬਾ ਜੀ ਨੇ ਅੱਧੀ ਰਾਤ ਨੂੰ ਆਵਾਜ਼ ਦਿੱਤੀ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਨੂੰ, ਦੇਖੋ ਕਿੱਡਾ ਕੁ ਦਿਨ ਚੜ੍ਹਿਆ ਹੈ, ਸਾਡੇ ਬਸਤਰ ਸਾਫ਼ ਕਰ ਲਿਆਓ। ਪੁੱਤਰ ਬੋਲੇ, ਗੁਰੂ ਨਾਨਕ ਦੇਵ ਜੀ ਦੇ ਵੀ ਦੋ ਪੁੱਤਰ ਸਨ, ਲਖਮੀ ਦਾਸ, ਸ਼੍ਰੀ ਚੰਦਰ ਜੀ। ਪੁੱਤਰ ਬੋਲੇ, ਤੁਹਾਨੂੰ ਤਾਂ ਬੁੱਢੇ ਹੋਣ ਕਰਕੇ ਨੀਂਦ ਨਹੀਂ ਪੈਂਦੀ, ਸਾਨੂੰ ਵੀ ਨੀਂਦ ਸੌਣ ਦੇ, ਕਿ ਸਾਨੂੰ ਨਹੀਂ ਸੌਣ ਦੇ ਸਾਨੂੰ। ਮਤਲਬ ਆਪਾਂ ਕਹਿ ਹੀ ਦਿੰਦੇ ਹਾਂ ਬਜ਼ੁਰਗ, ਕਈ ਵਾਰੀ ਬੱਚਾ ਕਹਿ ਹੀ ਦਿੰਦਾ ਹੈ ਨਾ, ਆਪਾਂ ਆਮ ਖਾਸ ਵਰਤੋਂ ਕਰਦੇ ਹਾਂ ਗੱਲ ਦੀ, ਵਿਚਾਰ ਕਰਦੇ ਹਾਂ, ਕਿਉਂਕਿ ਕਹਿੰਦੇ ਹੀ ਹਾਂ ਆਪਾਂ ਕਿ ਬਾਪੂ ਜੀ, ਆਪ ਜੀ ਨੂੰ ਤਾਂ ਨੀਂਦ ਨਹੀਂ ਆਉਂਦੀ, ਸਾਨੂੰ ਤਾਂ ਬੜੀ ਨੀਂਦ ਆਉਂਦੀ ਹੈ, ਹੈ ਨਾ? ਆਪਾਂ ਕਹਿ ਹੀ ਦਿੰਦੇ ਹਾਂ, ਸੁਭਾਵਿਕ ਹੀ ਕਹਿ ਦਿੱਤਾ ਬੱਚਿਆਂ ਨੇ।
ਪੁੱਤਰ ਬੋਲੇ, ਤੁਹਾਨੂੰ ਤਾਂ ਬੁੱਢੇ ਹੋਣ ਕਰਕੇ ਨੀਂਦ ਨਹੀਂ ਪੈਂਦੀ, ਸਾਨੂੰ ਵੀ ਨਹੀਂ ਸੌਣ ਦਿੰਦੇ। ਸਵੇਰੇ ਧੁਆ ਦੇਵਾਂਗੇ, ਨਹੀਂ ਰਹਿੰਦੇ ਤਾਂ ਪੁਸ਼ਾਕ ਬਦਲ ਲਓ। ਬੱਚਿਆਂ ਨੇ ਕਹਿ ਦਿੱਤਾ। ਭਾਈ ਬੁੱਢੇ ਨੇ ਉਹਨਾਂ ਨੂੰ ਆਖਿਆ, ਮਹਾਰਾਜ, ਅਜੇ ਤਾਂ ਅੱਧੀ ਰਾਤ ਹੈ। ਇਸ ਵਕਤ ਖੂਹ ਜੋਤਰੀਆਂ ਕਰਦੇ ਸਾਂ, ਮੈਨੂੰ ਤਾਰਿਆਂ ਦੀ ਚੰਗੀ ਤਰ੍ਹਾਂ ਜਾਚ ਹੈ। ਐਸੇ ਤਰ੍ਹਾਂ ਹੋਰ ਸਿੱਖਾਂ ਨੇ ਕਿਹਾ। ਫੇਰ ਹੁਕਮ ਹੋਇਆ, ਲਹਿਣਿਆ ਤੂੰ ਵੇਖ। ਤਾਂ ਲਹਿਣਾ ਜੀ ਬਾਹਰ ਦੇਖਣ ਗਏ ਤਾਂ ਆ ਕੇ ਆਖਿਆ, ਮਹਾਰਾਜ, ਜਿਤਨਾ ਆਪ ਨੇ ਕਿਹਾ ਹੈ ਉਤਨਾ ਦਿਨ ਚੜ੍ਹਿਆ ਹੈ। ਬਾਬਾ ਜੀ ਨੇ ਬਸਤਰ ਧੋਣ ਲਈ ਦਿੱਤੇ। ਜਦ ਲਹਿਣਾ ਜੀ ਬਾਹਰ ਗਏ ਤਾਂ ਇਹਨਾਂ ਨੇ ਦੁਪਹਿਰ ਦਾ ਸੂਰਜ ਡਿੱਠਾ, ਬਸਤਰ ਧੋ ਸੁਕਾ ਕੇ ਘਰ ਲੈ ਆਏ। ਤਾਂ ਅਜੇ ਪਹਿਰ ਰਾਤ ਰਹਿੰਦੀ ਸੀ। ਫਰਸ਼ ਉੱਤੇ ਬਿੱਲੀ ਜਿਵੇਂ ਗੰਦ ਪਾ ਜਾਂਦੀ ਹੈ, ਚੂਹਾ ਮੋਇਆ ਹੋਇਆ ਸੁੱਟ ਗਈ। ਬਾਬਾ ਜੀ ਨੇ ਵਚਨ ਦੀ ਪ੍ਰੀਖਿਆ ਵਾਸਤੇ ਸ਼੍ਰੀ ਚੰਦਰ ਜੀ ਨੂੰ ਕਿਹਾ, ਇਸ ਮੈਲੇ ਅਰ ਚੂਹੇ ਨੂੰ ਉਠਾ ਦਿਓ। ਉਹ ਬੋਲਿਆ, ਮੈਂ ਚੂੜਾ ਹਾਂ? ਨਹੀਂ ਲਖਮੀ ਦਾਸ ਜੀ, ਬੱਚੇ ਬੋਲਦੇ ਨੇ ਕਿ ਮੈਂ ਚੂੜਾ ਨਹੀਂ। ਲਖਮੀ ਚੰਦ ਜੀ ਬੋਲੇ, ਮੈਂ ਲਖਮੀ ਦਾਸ ਉਠਾ ਦਿਓ ਤਾਂ ਬੋਲੇ, ਮੈਂ ਚੂੜਾ ਨਹੀਂ। ਲਖਮੀ ਚੰਦ ਨੇ ਵੀ ਆਖਿਆ, ਤੁਹਾਡੀ ਮੱਤ ਟਿਕਾਣੇ ਨਹੀਂ ਰਹੀ, ਭਲੇ ਮਾਨਸਾਂ ਦੇ ਪੁੱਤਰ ਹੋ, ਇਹੋ ਜਿਹੇ ਕਰਮ ਕਰਦੇ ਹਨ। ਫੇਰ ਗੁਰੂ ਜੀ ਨੇ ਲਹਿਣੇ ਵੱਲ ਤੱਕਿਆ। ਇਹ ਪ੍ਰੀਖਿਆ ਲਈ, ਆਪ ਜੀ ਪ੍ਰੀਖਿਆ ਸਮਝ ਸਕਦੇ ਹੋ, ਜਿਵੇਂ ਆਪਾਂ ਟੀਚਰ ਪਾਸ ਕਰਨ ਵਾਸਤੇ ਅਜਮਾਉਂਦਾ ਹੈ ਨਾ, ਤਾਂ ਗੁਰੂਆਂ ਨੇ ਵੀ ਬਹੁਤ ਅਜਮਾਇਸ਼ ਕੀਤੀ, ਤਾਂ ਹੀ ਗੁਰੂ ਅੰਗਦ ਦੇਵ ਜੀ ਨੂੰ ਗੱਦੀ ਮਿਲੀ। ਇਸ ਤਰ੍ਹਾਂ ਥੋੜ੍ਹੀ ਗੱਦੀ ਮਿਲੀ ਹੈ। ਨਹੀਂ ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ ਗੱਦੀ ਨਹੀਂ ਮਿਲੀ। ਤਾਂ ਫਿਰ ਗੁਰੂ ਜੀ ਨੇ ਲਹਿਣੇ ਵੱਲ ਤੱਕਿਆ ਤਾਂ ਉਹਨਾਂ ਨੇ ਝੱਟ ਫਰਸ਼ ਧੋ ਕੇ ਸਾਫ਼ ਕਰ ਦਿੱਤਾ। ਫਿਰ ਇੱਕ ਦਿਨ ਮੀਂਹ ਬਹੁਤ ਪਿਆ, ਰਾਤ ਨੂੰ ਧਰਮਸ਼ਾਲਾ ਦੀ ਕੰਧ ਢਹਿ ਪਈ। ਫਿਰ ਵੀ ਪ੍ਰੀਖਿਆ ਦਾ ਦਿਨ ਆ ਗਿਆ। ਪੁੱਤਰਾਂ ਨੂੰ ਹੁਕਮ ਹੋਇਆ, ਹੁਣੇ ਬਣਾਓ।
ਉਹਨਾਂ ਨੇ ਜਵਾਬ ਦੇ ਦਿੱਤਾ, ਸਵੇਰੇ ਰਾਜ ਮਜ਼ਦੂਰ ਲਾ ਕੇ ਬਣਵਾ ਦੇਵਾਂਗੇ। ਐਸੇ ਤਰ੍ਹਾਂ ਹੀ ਹੋਰ ਸੇਵਕਾਂ ਨੇ ਕਿਹਾ। ਜਦ ਗੁਰੂ ਜੀ ਲਹਿਣੇ ਵੱਲ ਤੱਕਿਆ ਤਾਂ ਲਹਿਣਾ ਜੀ ਨੇ ਝੱਟ ਬਣਾਉਣ ਲੱਗ ਪਏ। ਗੁਰੂ ਮਹਾਰਾਜ ਜੀ ਨੇ ਵਿੰਗੀ ਜਾਣ ਕੇ ਢੁਆ ਦਿੱਤੀ, ਕੰਧ ਵਿੰਗੀ ਜਾਣ ਕੇ ਢੁਆ ਦਿੱਤੀ। ਲਹਿਣਾ ਜੀ ਨੇ ਫੇਰ ਬਣਾ ਦਿੱਤੀ। ਐਸੇ ਤਰ੍ਹਾਂ ਚਾਰ ਵਾਰ ਕੀਤਾ ਸੀ। ਮਾਤਾ ਸੁਲੱਖਣੀ ਜੀ ਨੇ ਕਿਹਾ, ਭਾਈ ਲਹਿਣਿਆ, ਇਹ ਤਾਂ ਬੇਪਰਵਾਹ ਹੈ, ਤੂੰ ਵੀ ਇਹੋ ਜਿਹਾ ਹੋ ਗਿਆ ਹੈ। ਤਾਂ ਲਹਿਣੇ ਨੇ ਉੱਤਰ ਦਿੱਤਾ, ਮਾਤਾ ਜੀ, ਸੇਵਕ ਨੇ ਤਾਂ ਸੇਵਾ ਕਰਕੇ ਹੀ ਦੇਹ ਪਵਿੱਤਰ ਕਰਨੀ ਹੈ, ਕੰਧ ਦੇ ਬਣਾਉਣ ਨਾਲ ਕੋਈ ਪ੍ਰਯੋਜਨ ਨਹੀਂ। ਫੇਰ ਦੁਬਾਰੇ ਗੁਰੂ ਮਹਾਰਾਜ ਪਾਸ ਸੁੱਚੇ ਸੁਲੇਮਾਨੀ ਪੱਥਰ ਦਾ ਕਟੋਰਾ ਸੀ। ਗੁਰੂ ਮਹਾਰਾਜ ਜੀ ਨੇ ਡੂੰਘੇ ਚਿੱਕੜ ਵਿੱਚ ਸੁੱਟ ਦਿੱਤਾ ਪ੍ਰੀਖਿਆ ਲੈਣ ਵਾਸਤੇ ਲਹਿਣਾ ਜੀ ਦੀ। ਪੁੱਤਰ ਸਿੱਖ, ਹੁਣ ਪੁੱਤਰ ਸਿੱਖ ਵੀ ਆ, ਪੁੱਤਰਾਂ ਨੂੰ ਵੀ ਬਰਾਬਰ ਬੁਲਾਇਆ ਉਹਨਾਂ ਨੇ। ਪੁੱਤਰ ਸਿੱਖ ਸੇਵਕ ਸਭ ਨਾਲ। ਗੁਰੂ ਮਹਾਰਾਜ ਨੇ ਪੁੱਤਰਾਂ ਨੂੰ ਹੁਕਮ ਦਿੱਤਾ। ਉਹਨਾਂ ਨੇ ਕਿਹਾ, ਕਿਸੇ ਕੋਲੋਂ ਕਢਵਾ ਲਵਾਂਗੇ, ਤੁਸੀਂ ਡੇਰੇ ਚੱਲੋ। ਸਿੱਖਾਂ ਨੇ ਵੀ ਆਖਿਆ, ਸਾਹਿਬਜ਼ਾਦੇ ਸੱਚ ਆਖਦੇ ਹਨ। ਜਦ ਗੁਰੂ ਜੀ ਨੇ ਲਹਿਣੇ ਵੱਲ ਤੱਕਿਆ ਤਾਂ ਉਹਨਾਂ ਨੇ ਝੱਟ ਕਟੋਰਾ ਕੱਢ ਕੇ ਧੋ ਮਾਂਜ ਕੇ ਗੁਰੂ ਜੀ ਦੇ ਹਵਾਲੇ ਕਰ ਦਿੱਤਾ। ਆਪ ਕੱਪੜੇ ਧੋ ਕੇ ਇਸ਼ਨਾਨ ਕਰਕੇ ਡੇਰੇ ਆ ਗਏ। ਇਹ ਸਨ ਭਾਈ ਲਹਿਣੇ ਜੀ ਦੀਆਂ ਸੇਵਾਵਾਂ, ਜੋ ਤਨ ਮਨ ਧਨ ਨਾਲ ਲਹਿਣਾ ਜੀ ਨੇ, ਭਾਈ ਲਹਿਣਾ ਜੀ ਨੇ ਸੇਵਾ ਕੀਤੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਬੱਚਿਆਂ ਨੂੰ ਆਖਿਆ, ਬੱਚਿਆਂ ਨੇ ਇਗਨੋਰ ਕੀਤਾ। ਜਿਵੇਂ ਆਪ ਜੀ ਸਮਝ ਜਾਂਦੇ ਹੋ, ਆਪਾਂ ਆਮ ਖਾਸ ਕਰਦੇ ਹਾਂ, ਬੱਚਾ ਕਈ ਵਾਰੀ ਕਹਿਣਾ ਨਹੀਂ ਮੰਨਦਾ, ਹੈ ਨਾ? ਤੇ ਬੱਚੇ ਲਾਪਰਵਾਹ ਸਨ, ਉਹਨਾਂ ਨੂੰ ਨਹੀਂ ਪਤਾ ਸੀ ਕਿ ਇਹ ਪ੍ਰੀਖਿਆ ਹੈ, ਸਾਡੀ ਪ੍ਰੀਖਿਆ ਲੈ ਰਹੇ ਨੇ ਗੁਰੂ ਨਾਨਕ ਦੇਵ ਜੀ। ਮਗਰ ਬੱਚਿਆਂ ਨੇ ਨਹੀਂ ਸਮਝਿਆ ਤੇ ਭਾਈ ਲਹਿਣਾ ਜੀ ਨੇ ਝੋਲੀ 'ਚ ਪਾਇਆ ਬਚਨ। ਤੇ ਇਹ ਅੱਜ ਦੇ ਵਿਚਾਰ। ਬਹੁਤ ਬਹੁਤ ਧੰਨਵਾਦ ਆਪ ਜੀ ਸੰਗਤਾਂ ਦਾ, ਜੋ ਆਪ ਜੀ ਹਰ ਰੋਜ਼ ਅੰਮ੍ਰਿਤ ਵੇਲੇ ਨਿਤਨੇਮ ਦੀਆਂ ਹਾਜ਼ਰੀਆਂ ਭਰਦੇ ਹੋ ਅਤੇ ਆਪਣਾ ਜੀਵਨ ਸਫਲਾ ਬਣਾ ਰਹੇ ਹੋ। ਬਸ ਅੱਜ ਦੀ ਵਿਚਾਰ।